ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਅੱਜ ਭਰਾਵੋ ਪਿੰਡ ਬਦਰੇ ਦੀ ਪੰਚਾਇਤ, ਸਰਪੰਚ ਨਾਜ਼ਮ ਸਿੰਘ ਔਰ ਨਾਲ ਬਿੱਲੂ ਸਿੰਘ, ਗੁਰਪ੍ਰੀਤ ਸਿੰਘ ਫੌਜੀ ਪ੍ਰੀਤ ਔਰ ਨਾਲ ਜਗਰਾਜ ਸਿੰਘ ਮੈਂਬਰ, ਇਹਨਾਂ ਵੱਲੋਂ ਜਿਹੜਾ ਪਿੰਡ ਦੇ ਵਿੱਚ ਸੜਕਾਂ ਤੇ ਬੂਟੇ ਲਾਏ ਜਾ ਰਹੇ ਨੇ ਔਰ ਨਰੇਗਾ ਮਜ਼ਦੂਰਾਂ ਦੇ ਸਹਿਯੋਗ ਦੇ ਨਾਲ। ਇਹ ਬੂਟੇ ਫੌਜੀ ਸਾਹਿਬ ਕਿਹੜੇ ਕਿਹੜੇ ਨੇ ਆਪਣੇ ਕੋਲੇ?
ਇਹ 'ਚ ਅਮਰੂਦ ਹੈ ਜੀ, ਪਿਲਕਣ, ਨਿੰਮ ਹੈ।
ਅਮਰੂਦ, ਪਿਲਕਣ, ਨਿੰਮ,
ਤੇ ਜਾਮਣ। ਜਾਮਣ।
ਸਾਰੇ ਤਰ੍ਹਾਂ ਦੇ ਬੂਟੇ ਨੇ।
ਸਾਰੇ ਤਰ੍ਹਾਂ ਦੇ ਬੂਟੇ ਜੀ।
ਇਹ ਸਰਪੰਚ ਸਾਹਿਬ ਕਿਹਦੇ ਵੱਲੋਂ ਆਏ ਨੇ ਆਪਾਂ ਨੂੰ?
ਇਹ ਪੰਚਾਇਤ ਵੱਲੋਂ ਜੀ, ਉਹ ਫੈਕਟਰੀ ਵਾਲਿਆਂ ਨੇ ਮਦਦ ਕਰੀ ਹੈ।
ਅੱਛਾ, ਵਾਤਾਵਰਨ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਆਪਾਂ, ਕਿਉਂਕਿ ਤੁਹਾਨੂੰ ਪਤਾ ਭਰਾਵੋ ਰੁੱਖ ਰਾਖਾਂ ਦੀ ਬਹੁਤ ਘਾਟ ਆ ਰਹੀ ਹੈ ਨਾ, ਪੱਟੇ ਬਹੁਤ ਜਾ ਰਹੇ ਨੇ, ਇਸੇ ਲਈ।
ਹਾਂ, ਹਾਂ, ਹਾਂ। ਰੁੱਖ ਬਹੁਤ ਘੱਟ ਲੱਗਦੇ ਨੇ, ਇਸ ਕਰਕੇ ਲਾਏ ਜਾ ਰਹੇ ਨੇ।
ਉੱਚੀ ਬੋਲ ਮਾੜਾ।
ਸੜਕਾਂ ਦੇ ਉੱਪਰ ਹੈ ਹੀ ਨਹੀਂ ਰੁੱਖ ਜਮੀ ਭੋਰਾ ਵੀ।
ਅੱਛਾ, ਅੱਛਾ।
ਬਹੁਤ ਘੱਟ ਗਏ ਰੁੱਖ।
ਉਹਦਾ
ਕਰਕੇ ਰੁੱਖਾਂ ਦਾ ਹੁਣ ਧਿਆਨ ਰੱਖਿਆ ਜਾਂਦਾ, ਰੁੱਖ ਲਾਏ ਜਾਣਗੇ।
ਵੱਧ ਤੋਂ ਵੱਧ ਸਾਰੀਆਂ ਮੇਰੇ ਨਗਰ ਨਿਵਾਸੀਆਂ ਨੂੰ ਵੀ ਬੇਨਤੀ ਹੈ ਵੀ ਇਹਨਾਂ ਦੀ ਜਿਹੜੇ ਲਾਏ ਨੇ ਇਹਨਾਂ ਦੀ ਸੰਭਾਲ ਵੀ ਜ਼ਰੂਰੀ ਹੈ, ਹਨਾ?
ਦੇਖਭਾਲ ਵੀ ਰੱਖਣੀ ਹੈ, ਯਾਨੀ ਕਿ ਅੱਗ ਉੱਗ ਤੋਂ ਬਚਾ ਕੇ।
ਜਿਹਦੇ ਜਿਹਦੇ ਮੱਥੇ ਦਰਖਤ ਲਾਏ ਗਏ ਨੇ, ਫਰਜ਼ ਬਣਦਾ ਭਰਾਵੋ। ਦੇਖੋ, ਤੁਹਾਨੂੰ ਪਤਾ ਜਦੋਂ ਕਰੋਨਾ ਦਾ ਸਮਾਂ ਆਇਆ ਸੀ ਫੌਜੀ ਸਾਹਿਬ, ਉਦੋਂ ਹਨਾ ਆਕਸੀਜਨ ਦੀ ਬਹੁਤ ਘਾਟ ਪਈ ਸੀ।
ਬਚਾ ਕੇ ਰੱਖਣਾ ਇਹਨਾਂ ਨੂੰ।
ਬਹੁਤ ਨੁਕਸਾਨ ਹੋਇਆ ਜੀ ਉਦੋਂ, ਇਹਨਾਂ ਦਰਖਤਾਂ ਦਾ ਕਰਕੇ ਹੈ ਨਹੀਂ ਸੀ, ਆਕਸੀਜਨ ਮਿਲ ਨਹੀਂ ਸੀ ਰਹੀ ਕਿਤੋਂ।
ਹਾਂ, ਉਦੋਂ ਮੁੱਲ ਲੈਣੀ ਪਈ ਹੈ ਦੇਖ ਹਨਾ।
ਬਹੁਤ, ਬਹੁਤ।
ਇਹ ਫ੍ਰੀ ਦੇ ਵਿੱਚ ਦੇ ਰਹੇ ਨੇ, ਇੱਕੋ ਹੀ ਸਾਧਨ ਆਪਣੇ ਕੋਲੇ।
ਰਹੇ ਨੇ, ਅਸੀਂ ਤਾਂ ਕਹਿੰਦੇ ਹਾਂ ਸਾਥ ਦਿਓ, ਜਿਹਦੇ ਮੱਥੇ ਤੇ ਨੇ ਇਹਨਾਂ ਨੂੰ ਸਾਂਭੋ।
ਹਾਂ, ਜਿਹਦੇ ਜਿਹਦੇ ਮੱਥੇ ਤੇ ਦਰਖਤ ਲੱਗੇ ਨੇ। ਬਾਕੀ ਸਿਰੇ ਦਰਖਤ ਵੀ ਉਹ ਨੇ ਭਰਾਵੋ, ਫਲਾਂ ਵਾਲੇ ਵੀ ਨੇਗੇ, ਕੁਝ ਛਾਂ ਵਾਲੇ ਵੀ ਹੈ ਨਾ।
ਵਿਰਾਸਤੀ, ਆਪਣੇ ਵਿਰਾਸਤੀ ਦਰਖਤ ਨੇ।
ਵਿਰਾਸਤੀ ਦਰਖਤ ਨੇ ਜਿਹੜੇ ਸਾਰੇ। ਇਹ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਰੇ ਭਰਾਵਾਂ ਦਾ ਜਿਹੜੇ ਨਰੇਗਾ ਵਾਲੇ ਮਜ਼ਦੂਰ ਨੇ। ਆ ਬਿੱਲੂ ਸਾਹਿਬ, ਕੀ ਕਹਿਣਾ ਚਾਹੁੰਦੇ ਬਾਈ ਤੁਸੀਂ?
ਮੈਂ ਤਾਂ ਇਹ ਕਹਿਣਾ ਜੀ, ਫੈਕਟਰੀ ਵਾਲਿਆਂ ਨੇ ਆਖਿਆ ਵੀ ਅਸੀਂ ਵੱਧ ਤੋਂ ਵੱਧ ਦਰਖਤ ਦੇਵਾਂਗੇ ਤੁਹਾਨੂੰ, ਬੂਟੇ ਸੋਹਣੇ ਤੋਂ ਸੋਹਣੇ, ਸਾਂਭ ਸੰਭਾਲ ਤੁਹਾਡੇ ਬਦਰੇ ਨੇ ਕਰਨੀ ਆ।
ਹੱਕ ਤਾਂ ਯਾਰ ਉਹਨਾਂ ਦੇ ਸਕਦੇ ਆ ਨਾ, ਸਾਂਭਣੇ ਤਾਂ ਆਪਾਂ ਨੇ ਆ। ਜਿਵੇਂ
ਪਾਣੀ ਧਾਣੀ ਦੀ ਗੌਰ ਜੇ ਮੰਨ ਕੇ ਚੱਲ ਵੀ ਪੰਚਾਇਤ ਤੋਂ ਨਹੀਂ, ਆਪਾਂ ਆਪਣੇ ਬਾਰਾਂ 'ਚ ਵੀ ਪਾ ਸਕਦੇ ਹਾਂ ਬੂਟੇ 'ਚ ਪਾਣੀ।
ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਨਾਜ਼ਰ ਸਿੰਘ ਜੀ, ਸਾਬਕਾ ਸਰਪੰਚ, ਉਹਨਾਂ ਦਾ ਵੀ ਆਪਾਂ ਵਿਊ ਲੈਣੇ। ਹਾਂਜੀ ਬਾਬਾ ਜੀ, ਕੀ ਹਾਲ ਆ?
ਵਧੀਆ ਜੀ, ਤੁਸੀਂ ਦੱਸੋ?
ਹਾਂ, ਜਿਹੜਾ ਇਹ ਕੰਮ ਕਰ ਰਹੇ ਅੱਜ ਨਗਰ ਦੀ ਪੰਚਾਇਤ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ?
ਇਹ ਬਹੁਤ ਵਧੀਆ ਕੰਮ ਹੈ ਜੀ।
ਬਹੁਤ ਵਧੀਆ ਕੰਮ ਕਰ ਰਹੀ ਆ।
ਹਾਂ ਜੀ, ਲੋਕ ਤੇ ਮਾੜਾ ਮੋਟਾ ਆਪ ਵੀ ਬਚਤ ਕਰਨ ਲੋਕ ਪੱਟਣ ਪੁੱਟਣ ਤੋਂ, ਅੱਗ ਲਾਉਣ ਤੋਂ।
ਬੂਟੇ ਕੋਲ
ਹਾਂ, ਇਹ ਸਾਰੇ ਭਰਾਵਾਂ ਨੂੰ ਬੇਨਤੀ ਹੈ ਭਰਾਵੋ, ਜਿਹਦੇ ਜਿਹਦੇ ਮੱਥਿਆਂ ਤੇ ਹਨਾ ਦਰਖਤ ਲਾਏ ਗਏ ਨੇ, ਸਾਂਭ ਸੰਭਾਲ ਕਰਨੀ ਉਹਨਾਂ ਦਾ ਫਰਜ਼ ਬਣਦਾ ਹੈ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਆਕਸੀਜਨ ਵਗੈਰਾ ਦੀ ਕੋਈ ਘਾਟ ਨਾ ਪਵੇ। ਪਹਿਲਾਂ ਬਹੁਤ ਸਮੱਸਿਆ ਆਈ ਜਦੋਂ ਕਰੋਨਾ ਦੇ ਸਮੇਂ ਦੇ ਵਿੱਚ ਆਪਾਂ ਵੇਖਿਆ ਹਨਾ, ਬਹੁਤ ਦਿੱਕਤ ਸੀ ਉਦੋਂ ਆਪਾਂ ਨੂੰ ਹਸਪੀਟਲਾਂ ਦੇ ਵਿੱਚ, ਜਿਹੜੀ ਮੁੱਲ ਆਕਸੀਜਨ ਦੀਆਂ ਸਿਲੰਡਰ ਲੈਣੇ ਪੈ ਰਹੇ ਸੀਗੇ। ਇਸੇ ਲਈ ਟਰਾਲੀ ਭਰ ਕੇ ਲਿਆਂਦੀ ਹੈ ਸਾਰੇ ਭਰਾਵਾਂ ਨੇ। ਸਾਰੀ ਨਗਰ ਪੰਚਾਇਤ ਦਾ ਬਹੁਤ ਧੰਨਵਾਦ ਆ। ਜਿਹੜੇ ਮਾਤਾਵਾਂ ਭੈਣਾਂ ਬੂਟਿਆਂ ਦੀ ਸੇਵਾ ਕਰ ਰਹੀਆਂ, ਇਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ, ਕਿਉਂਕਿ ਇਹਨਾਂ ਦਾ ਵੀ ਬਹੁਤ ਵੱਡਾ ਸਹਿਯੋਗ ਹੈ।